ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਔਰਤ ਆਪਣੇ 8 ਸਾਲ ਦੇ ਬੱਚੇ ਨੂੰ ਰੇਲਵੇ ਸਟੇਸ਼ਨ ਤੇ ਛੱਡ ਜਾਂਦੀ ਹੈ। ਘਰੋਂ ਉਸ ਨੂੰ ਇਹ ਕਹਿ ਕੇ ਲਿਆਉਂਦੀ ਹੈ ਕਿ ਆਪਾਂ ਤੇਰੇ ਨਾਨਕੇ ਚੱਲੇ ਹਾਂ। ਪਰ ਰੇਲਵੇ ਸਟੇਸ਼ਨ ਤੇ ਆ ਕੇ ਉਸ ਨੂੰ ਖਾਣ ਲਈ ਕੁਝ ਲਿਆ ਕੇ ਦੇਣ ਦੇ ਬਹਾਨੇ ਉੱਥੇ ਬਿਠਾ ਦਿੰਦੀ ਹੈ ਅਤੇ ਆਪ ਉੱਥੋਂ ਕਿਤੇ ਹੋਰ ਚਲੀ ਜਾਂਦੀ ਹੈ। ਬੱਚਾ ਕਿੰਨਾ ਚਿਰ ਆਪਣੀ ਮਾਂ ਨੂੰ ਉਡੀਕਦਾ ਰਹਿੰਦਾ ਹੈ, ਪਰ ਜਦੋਂ ਉਸ ਦੀ ਮਾਂ ਵਾਪਸ ਨਹੀਂ ਆਉਂਦੀ ਤਾਂ ਉਹ ਉੱਚੀ-ਉੱਚੀ ਰੋਣ ਲੱਗਦਾ ਹੈ। ਇੰਨੇ ਨੂੰ ਉੱਥੇ ਇੱਕ ਆਦਮੀ ਆਉਂਦਾ ਹੈ ਅਤੇ ਉਸ ਬੱਚੇ ਤੋਂ ਰੋਣ ਦਾ ਕਾਰਨ ਪੁੱਛਦਾ ਹੈ। ਉਹ ਬੱਚਾ ਆਪਣੀ ਮਾਂ ਵਾਲੀ ਗੱਲ ਉਸ ਆਦਮੀ ਨੂੰ ਦੱਸਦਾ ਹੈ। ਉਹ ਆਦਮੀ ਉਸ ਬੱਚੇ ਨੂੰ ਆਪਣੇ ਨਾਲ ਲੈ ਜਾਂਦਾ ਹੈ ਅਤੇ ਆਪਣੇ ਘਰ ਲਿਜਾ ਕੇ ਰੱਖ ਲੈਂਦਾ ਹੈ। 22 ਸਾਲ ਬਾਅਦ ਉਹੀ ਬੱਚਾ ਅਫ਼ਸਰ ਬਣਦਾ ਹੈ ਅਤੇ ਆਪਣੇ ਪਿਤਾ ਦੀ ਤਲਾਸ਼ ਵਿੱਚ ਚੱਲ ਪੈਂਦਾ ਹੈ। ਇੱਕ ਦਿਨ ਅਚਾਨਕ ਉਸ ਨੂੰ ਉਸ ਦਾ ਬਾਪ ਮਿਲ ਜਾਂਦਾ ਹੈ ਅਤੇ ਫਿਰ ਜੋ ਹੁੰਦਾ ਹੈ, ਇਸ ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਮਾਤਾ-ਪਿਤਾ ਅਤੇ ਉਹਨਾਂ ਦਾ ਇੱਕ ਪੁੱਤ ਰਹਿੰਦਾ ਸੀ। ਪਰਿਵਾਰ ਦਾ ਗੁਜ਼ਾਰਾ ਦਿਹਾੜੀ ਦੇ ਸਿਰ 'ਤੇ ਚੱਲਦਾ ਸੀ। ਭਾਵੇਂ ਉਹਨਾਂ ਕੋਲ ਜ਼ਿਆਦਾ ਪੈਸੇ ਨਹੀਂ ਸਨ, ਪਰ ਉਹਨਾਂ ਨੇ ਕਿਸੇ ਦਾ ਕਰਜ਼ਾ ਵੀ ਨਹੀਂ ਦੇਣਾ ਸੀ। ਇਸ ਲਈ ਉਹ ਸੁੱਖ ਦੀ ਰੋਟੀ ਖਾਂਦੇ। ਬਜ਼ੁਰਗ ਜੋੜਾ ਆਪਣੇ ਮੁੰਡੇ ਦੇ ਵਿਆਹ ਲਈ ਇੱਕ ਕੁੜੀ ਦੀ ਭਾਲ ਕਰਦਾ ਸੀ। ਗੁਆਂਢ ਵਿੱਚੋਂ ਹੀ ਇੱਕ ਔਰਤ ਉਹਨਾਂ ਦੇ ਮੁੰਡੇ ਲਈ ਇੱਕ ਬਹੁਤ ਹੀ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਲੈ ਕੇ ਆਉਂਦੀ ਹੈ। ਕੁੜੀ ਸੋਹਣੀ ਸੁਨੱਖੀ ਸੀ, ਪਰ ਉਹਨਾਂ ਦੇ ਘਰ ਬਹੁਤ ਜ਼ਿਆਦਾ ਗਰੀਬੀ ਸੀ। ਇਸ ਲਈ ਉਹ ਬਜ਼ੁਰਗ ਜੋੜਾ ਉਸ ਕੁੜੀ ਦਾ ਰਿਸ਼ਤਾ ਲੈ ਲੈਂਦਾ ਹੈ। ਉਸ ਕੁੜੀ ਦਾ ਨਾਮ ਜੀਤੋ ਸੀ ਅਤੇ ਉਸ ਦਾ ਵਿਆਹ ਬਜ਼ੁਰਗ ਜੋੜੇ ਦੇ ਮੁੰਡੇ ਪੰਮੇ ਨਾਲ ਹੋ ਜਾਂਦਾ ਹੈ। ਪੰਮਾ ਅਤੇ ਜੀਤੋ ਇੱਕ ਦੂਜੇ ਨਾਲ ਵਧੀਆ ਰਹਿਣ ਲੱਗਦੇ ਨੇ। ਜੀਤੋ ਬਹੁਤ ਹੀ ਸੋਹਣੀ ਸੁਨੱਖੀ ਅਤੇ ਸਚਿਆਰੀ ਕੁੜੀ ਸੀ। ਉਸਨੇ ਆਉਂਦਿਆਂ ਹੀ ਘਰ ਦਾ ਸਾਰਾ ਕੰਮ ਸੰਭਾਲ ਲਿਆ। ਹੁਣ ਪੰਮੇ ਦੇ ਮਾਤਾ-ਪਿਤਾ ਵੀ ਬਹੁਤ ਖੁਸ਼ ਰਹਿੰਦੇ ਸਨ। ਪੰਮੇ ਅਤੇ ਜੀਤੋ ਦੇ ਵਿਆਹ ਨੂੰ 3 ਸਾਲ ਹੋ ਜਾਂਦੇ ਨੇ। ਇਹਨਾਂ ਸਾਲਾਂ ਵਿੱਚ ਪੰਮੇ ਦੇ ਮਾਤਾ-ਪਿਤਾ ਇੱਕ-ਇੱਕ ਕਰਕੇ ਇਸ ਦੁਨੀਆ ਤੋਂ ਚਲੇ ਜਾਂਦੇ ਨੇ। 3 ਸਾਲਾਂ ਜੀਤੋ ਦੀ ਕੁੱਖੋਂ ਇੱਕ ਬਹੁਤ ਸੋਹਣੇ ਮੁੰਡੇ ਦਾ ਜਨਮ ਹੁੰਦਾ ਹੈ। ਪੰਮਾ ਤੇ ਜੀਤੋ ਭਾਵੇਂ ਘੱਟ ਕਮਾਉਂਦੇ ਸਨ, ਪਰ ਉਹ ਦੋਨੋਂ ਬਹੁਤ ਖੁਸ਼ ਰਹਿੰਦੇ ਸਨ। ਜੀਤੋ ਘਰੇ ਆਪਣੇ ਬੱਚੇ ਨੂੰ ਸੰਭਾਲਦੀ ਤੇ ਪੰਮਾ ਬਾਹਰ ਕੰਮ 'ਤੇ ਜਾਂਦਾ ਹੈ। ਇੱਕ ਦਿਨ ਜੀਤੋ ਕੋਲ ਉਹਨਾਂ ਦੇ ਪਿੰਡ ਦੀ ਹੀ ਇੱਕ ਔਰਤ ਆਉਂਦੀ ਹੈ ਅਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਇੰਨੀ ਸੋਹਣੀ ਸੁਨੱਖੀ ਹੈ, ਪਰ ਤੂੰ ਇਸ ਗਰੀਬ ਦੀ ਝੌਂਪੜੀ ਵਿੱਚ ਕਿਉਂ ਮਰ ਰਹੀ ਹੈ?
ਕੀ ਤੂੰ ਸਾਰੀ ਉਮਰ ਇਸੇ ਤਰ੍ਹਾਂ ਭੁੱਖੀ ਮਰਦੀ ਰਹੇਂਗੀ? ਮੈਂ ਸ਼ਹਿਰ ਕੰਮ 'ਤੇ ਜਾਂਦੀ ਹਾਂ, ਜੇ ਤੂੰ ਮੇਰੀ ਗੱਲ ਮੰਨੇ ਤਾਂ ਮੈਂ ਤੈਨੂੰ ਵੀ ਕੰਮ 'ਤੇ ਲੈ ਜਾਇਆ ਕਰਾਂਗੀ। ਤੂੰ ਪੰਮੇ ਨਾਲ ਗੱਲ ਕਰੀਂ, ਨਾਲੇ ਤੁਹਾਡੇ ਘਰ ਦੇ ਹਾਲਾਤ ਸੁਧਰ ਜਾਣਗੇ, ਨਾਲੇ ਤੂੰ ਇੰਨੀ ਸੋਹਣੀ ਸੁਨੱਖੀ ਗਰੀਬੀ ਵਿੱਚ ਮਰਨ ਵਾਲੀ ਤਾਂ ਨਹੀਂ ਹੈਗੀ। ਜੀਤੋ ਨੂੰ ਇਹ ਗੱਲ ਜੱਚ ਜਾਂਦੀ ਹੈ, ਪਰ ਉਹ ਸੋਚਦੀ ਹੈ ਕਿ ਮੈਂ ਆਪਣੇ ਪੁੱਤ ਨੂੰ ਕਿੱਥੇ ਛੱਡ ਕੇ ਜਾਇਆ ਕਰਾਂਗੀ। ਤਾਂ ਉਹ ਔਰਤ ਕਹਿੰਦੀ ਹੈ, ਜਿੱਥੇ ਆਪਾਂ ਕੰਮ 'ਤੇ ਜਾਵਾਂਗੀਆਂ ਉਹ ਆਂਟੀ ਬਹੁਤ ਚੰਗੀ ਹੈ, ਉਹ ਤੇਰੇ ਮੁੰਡੇ ਨੂੰ ਸੰਭਾਲ ਲਿਆ ਕਰੇਗੀ। ਇਹ ਸੁਣ ਕੇ ਜੀਤੋ ਖੁਸ਼ ਹੋ ਜਾਂਦੀ ਹੈ। ਸ਼ਾਮ ਨੂੰ ਜਦੋਂ ਪੰਮਾ ਘਰ ਆਉਂਦਾ ਹੈ ਤਾਂ ਜੀਤੋ ਉਸ ਨੂੰ ਪਿੰਡ ਦੀ ਔਰਤ ਵਾਲੀ ਗੱਲ ਉਸ ਨੂੰ ਦੱਸਦੀ ਹੈ। ਪੰਮਾ ਜੀਤੋ ਨੂੰ ਕਹਿੰਦਾ ਹੈ, ਜੀਤੋ, ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਠੀਕ ਹੈ, ਆਪਾਂ ਬਹੁਤੇ ਸ਼ੌਂਕ ਪੂਰੇ ਨਹੀਂ ਕਰ ਸਕਦੇ, ਪਰ ਤੂੰ ਆਪਣੇ ਬੱਚੇ ਨੂੰ ਤਾਂ ਪਾਲ ਰਹੀ ਹੈ। ਜੇ ਤੂੰ ਕੰਮ ਕਰਨਾ ਹੈ ਤਾਂ ਇੱਕ ਡੇਢ ਸਾਲ ਰੁਕ ਜਾ, ਕਿਉਂਕਿ ਉਦੋਂ ਤੱਕ ਆਪਣਾ ਮੁੰਡਾ ਸਕੂਲ ਜਾਣ ਲੱਗ ਜਾਵੇਗਾ। ਜੀਤੋ ਆਪਣੇ ਘਰ ਵਾਲੇ ਦੀ ਗੱਲ ਮੰਨ ਲੈਂਦੀ ਹੈ ਅਤੇ ਉਸ ਔਰਤ ਨੂੰ ਜਵਾਬ ਦੇ ਦਿੰਦੀ ਹੈ। ਇਸੇ ਤਰ੍ਹਾਂ 2 ਸਾਲ ਲੰਘ ਜਾਂਦੇ ਨੇ। 2 ਸਾਲ ਬਾਅਦ ਜੀਤੋ ਉਸ ਪਿੰਡ ਦੀ ਔਰਤ ਕੋਲ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਹੁਣ ਮੈਂ ਆਪਣਾ ਮੁੰਡਾ ਸਕੂਲ ਲਾ ਦਿੱਤਾ ਹੈ, ਹੁਣ ਤੁਸੀਂ ਮੈਨੂੰ ਕੰਮ ਦਵਾ ਦਿਓ। ਉਹ ਔਰਤ ਉਸ ਨੂੰ ਕਹਿੰਦੀ ਹੈ ਕਿ ਤੂੰ ਨਹਾ ਧੋ ਕੇ ਸੋਹਣੀ ਬਣ ਕੇ ਮੇਰੇ ਨਾਲ ਸ਼ਹਿਰ ਚੱਲ। ਪਰ ਜੀਤੋ ਕੋਲ ਕੋਈ ਵੀ ਚੱਜ ਦਾ ਸੂਟ ਨਹੀਂ ਸੀ, ਇਸ ਲਈ ਉਹ ਔਰਤ ਪਹਿਲਾਂ ਉਸ ਨੂੰ 2-3 ਸੂਟ ਦਵਾਉਂਦੀ ਹੈ ਅਤੇ ਕਹਿੰਦੀ ਹੈ ਕਿ ਜਿੱਥੇ ਆਪਾਂ ਕੰਮ 'ਤੇ ਜਾਣਾ ਹੈ ਉੱਥੇ ਕੱਪੜੇ ਵੱਲ ਖਾਸ ਧਿਆਨ ਦਿੱਤਾ ਜਾਂਦਾ ਹੈ। ਜੀਤੋ ਸੂਟ ਸਵਾ ਲੈਂਦੀ ਹੈ ਅਤੇ ਤੀਜੇ ਦਿਨ ਉਹ ਔਰਤ ਉਸ ਨੂੰ ਸ਼ਹਿਰ ਦੀ ਇੱਕ ਵੱਡੀ ਸਾਰੀ ਬਿਲਡਿੰਗ ਵਿੱਚ ਲੈ ਜਾਂਦੀ ਹੈ। ਜੀਤੋ ਉਸ ਬਿਲਡਿੰਗ ਵਿੱਚ ਜਾਂਦਿਆਂ ਹੀ ਅਜੀਬ ਜਿਹਾ ਮਹਿਸੂਸ ਕਰਦੀ ਹੈ, ਕਿਉਂਕਿ ਉੱਥੋਂ ਦਾ ਮਾਹੌਲ ਉਸ ਨੂੰ ਠੀਕ ਨਹੀਂ ਲੱਗਦਾ। ਫਿਰ ਉਹ ਔਰਤ ਉਸ ਨੂੰ ਇੱਕ ਔਰਤ ਕੋਲ ਲੈ ਜਾਂਦੀ ਹੈ, ਜਿਹੜੀ ਕਿ 50 ਸਾਲ ਦੀ ਹੁੰਦੀ ਹੈ, ਪਰ ਉਸਦੇ ਇੰਨਾ ਜ਼ਿਆਦਾ ਮੇਕਅਪ ਕੀਤਾ ਹੁੰਦਾ ਹੈ ਕਿ ਜੀਤੋ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ। ਉਸ ਨੂੰ ਦੇਖ ਕੇ ਫਿਰ ਜੀਤੋ ਸਮਝ ਜਾਂਦੀ ਹੈ ਕਿ ਇੱਥੇ ਕੀ ਕੰਮ ਹੁੰਦਾ ਹੋਵੇਗਾ। ਉਹ ਔਰਤ ਜੀਤੋ ਨੂੰ ਕਹਿੰਦੀ ਹੈ ਕਿ ਜੇ ਤੂੰ ਮੇਰੇ ਅਨੁਸਾਰ ਚੱਲੇਂਗੀ ਤਾਂ ਤੇਰੀ ਗਰੀਬੀ ਚੱਕ ਦੇਵਾਂਗੀ, ਤੇਰੀ ਜ਼ਿੰਦਗੀ ਸੰਵਰ ਜਾਏਗੀ, ਵਧੀਆ ਮਕਾਨ ਬਣਾ ਲਵੋਗੇ। ਨਹੀਂ ਤਾਂ ਸਾਰੀ ਉਮਰ ਦਿਹਾੜੀਆਂ ਵੀ ਕਰੋਗੇ ਤੇ ਕੁਝ ਬਣਨਾ ਵੀ ਨਹੀਂ। ਜੀਤੋ ਕੁਝ ਪਲ ਲਈ ਸੋਚਦੀ ਹੈ, ਪਰ ਫਿਰ ਉਹ ਉੱਥੋਂ ਜਾਣ ਲੱਗਦੀ ਹੈ। ਫਿਰ ਉਹ ਔਰਤ ਉਸਦੀ ਬਾਂਹ ਫੜ ਲੈਂਦੀ ਹੈ ਤੇ ਕਹਿੰਦੀ ਹੈ, ਜੀਤੋ, ਮੈਂ ਤੈਨੂੰ ਇੱਥੋਂ ਜਾਣ ਨਹੀਂ ਦੇਣਾ, ਮੈਂ ਤੈਨੂੰ ਜਾਣ ਲਈ ਨਹੀਂ ਲਿਆਈ। ਕਮਲੀਏ, ਤੂੰ ਸੋਚ, ਕੀ ਤੂੰ ਸਾਰੀ ਉਮਰ ਗਰੀਬੀ ਵਿੱਚ ਮਰਨਾ ਚਾਹੁੰਦੀ ਹੈ? ਤੂੰ ਆਪਣੇ ਘਰ ਵਾਲੇ ਦੀ ਦਿਹਾੜੀ ਨਾਲ ਕੋਈ ਵੀ ਸ਼ੌਂਕ ਪੂਰਾ ਨਹੀਂ ਕਰ ਸਕਦੀ, ਇਸ ਲਈ ਤੈਨੂੰ ਮੇਰੀ ਗੱਲ ਮੰਨ ਲੈਣੀ ਚਾਹੀਦੀ ਹੈ। ਪਰ ਜੀਤੋ ਦੋ ਪਲ ਲਈ ਸੋਚਦੀ ਹੈ ਅਤੇ ਉਸ ਔਰਤ ਦੀ ਗੱਲ ਮੰਨ ਲੈਂਦੀ ਹੈ। ਹੁਣ ਜੀਤੋ ਸਵੇਰੇ ਸਿੰਪਲ ਕੱਪੜੇ ਪਾ ਕੇ ਆਪਣੇ ਘਰੋਂ ਕੰਮ 'ਤੇ ਆਉਂਦੀ ਹੈ ਅਤੇ ਸ਼ਾਮ ਨੂੰ ਉਹੀ ਸੂਟ ਬਦਲ ਕੇ ਇੱਥੋਂ ਚਲੀ ਜਾਂਦੀ ਹੈ। ਸਾਰਾ ਦਿਨ ਉਹ ਇਸੇ ਬਿਲਡਿੰਗ ਵਿੱਚ ਰਹਿੰਦੀ ਹੈ।
ਥੋੜ੍ਹੇ ਹੀ ਸਮੇਂ ਵਿੱਚ ਜੀਤੋ ਨੇ ਬਹੁਤ ਪੈਸਾ ਕਮਾ ਲਿਆ ਸੀ। ਜਦੋਂ ਵੀ ਪੰਮਾ ਉਸਨੂੰ ਪੁੱਛਦਾ ਕਿ ਤੂੰ ਕਿੱਥੇ ਕੰਮ 'ਤੇ ਜਾਂਦੀ ਹੈ ਤੇ ਇੰਨੇ ਪੈਸੇ ਕਿਵੇਂ ਕਮਾ ਲੈਂਦੀ ਹੈ, ਤਾਂ ਉਹ ਕਹਿੰਦੀ ਹੈ ਕਿ ਜਿਸ ਬਜ਼ੁਰਗ ਔਰਤ ਦੇ ਘਰੇ ਮੈਂ ਕੰਮ ਕਰਦੀ ਹਾਂ, ਉਹ ਕਰੋੜਪਤੀ ਹੈ। ਉਸਦੇ ਪੁੱਤਰ ਅਤੇ ਨੂੰਹਾਂ ਬਾਹਰ ਰਹਿੰਦੇ ਨੇ ਅਤੇ ਉਸਨੂੰ ਬਹੁਤ ਪੈਸਾ ਭੇਜਦੇ ਨੇ। ਮੈਂ ਉਸ ਔਰਤ ਦੇ ਘਰ ਵਧੀਆ ਤਰੀਕੇ ਨਾਲ ਕੰਮ ਕਰਦੀ ਹਾਂ। ਉਸਨੂੰ ਮੇਰਾ ਕੰਮ ਪਸੰਦ ਹੈ, ਇਸ ਲਈ ਉਹ ਖੁਸ਼ ਹੋ ਕੇ ਮੇਰੀ ਮਦਦ ਕਰ ਦਿੰਦੀ ਹੈ। ਪੰਮਾ ਜੀਤੋ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ ਸੀ, ਇਸ ਲਈ ਉਹ ਉਸ 'ਤੇ ਕਿਸੇ ਵੀ ਤਰ੍ਹਾਂ ਦਾ ਸ਼ੱਕ ਨਹੀਂ ਕਰਦਾ। ਇੱਕ ਸਾਲ ਦੇ ਵਿੱਚ ਹੀ ਜੀਤੋ ਬਹੁਤ ਪੈਸਾ ਕਮਾ ਲੈਂਦੀ ਹੈ ਅਤੇ ਆਪਣੇ ਘਰ ਵਾਲੇ ਨੂੰ ਨਵਾਂ ਘਰ ਬਣਾਉਣ ਲਈ ਕਹਿੰਦੀ ਹੈ। ਉਸਦਾ ਘਰ ਵਾਲਾ ਨਵਾਂ ਮਕਾਨ ਬਣਾ ਲੈਂਦਾ ਹੈ। ਹੁਣ ਪਿੰਡ ਦੇ ਵਿੱਚ ਜੀਤੋ ਦੇ ਕੰਮ ਬਾਰੇ ਚਰਚਾ ਹੋਣ ਲੱਗ ਗਈ ਸੀ, ਕਿਉਂਕਿ ਇਹੋ ਜਿਹੀਆਂ ਗੱਲਾਂ ਕਦੇ ਵੀ ਗੁੱਝੀਆਂ ਨਹੀਂ ਰਹਿੰਦੀਆਂ। ਇੱਕ ਦਿਨ ਪੰਮੇ ਨੂੰ ਪਿੰਡ ਵਿੱਚੋਂ ਕੋਈ ਦੱਸ ਦਿੰਦਾ ਹੈ ਕਿ ਕੀ ਤੈਨੂੰ ਪਤਾ ਹੈ ਤੇਰੇ ਘਰਵਾਲੀ ਕੀ ਕੰਮ ਕਰਦੀ ਹੈ? ਪੰਮਾ ਕਹਿੰਦਾ ਹੈ ਕਿ ਉਹ ਇੱਕ ਔਰਤ ਦੇ ਘਰੇ ਕੰਮ ਕਰਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਅਮੀਰ ਹੈ। ਪਰ ਉਹ ਬੰਦਾ ਉਸਨੂੰ ਕਹਿੰਦਾ ਹੈ ਕਿ ਨਹੀਂ, ਤੇਰੇ ਘਰਵਾਲੀ ਤੈਨੂੰ ਧੋਖਾ ਦਿੰਦੀ ਹੈ। ਦੇਹ ਵਪਾਰ ਦਾ ਧੰਦਾ ਕਰਦੀ ਹੈ। ਇਹ ਗੱਲ ਸੁਣ ਕੇ ਪੰਮੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਜਦੋਂ ਉਹ ਜੀਤੋ ਨੂੰ ਇਹ ਗੱਲ ਪੁੱਛਦਾ ਹੈ ਤਾਂ ਜੀਤੋ ਦੇ ਚਿਹਰੇ ਦਾ ਰੰਗ ਹੀ ਉੱਡ ਜਾਂਦਾ ਹੈ ਅਤੇ ਉਸਨੂੰ ਕਹਿੰਦੀ ਹੈ ਕਿ ਲੋਕ ਤੁਹਾਨੂੰ ਝੂਠ ਬੋਲਦੇ ਨੇ। ਪਰ ਪੰਮਾ ਕਹਿੰਦਾ ਹੈ ਕਿ ਮੈਂ ਆਪਣੇ ਕੰਨੀਂ ਸੁਣ ਕੇ ਆਇਆ ਹਾਂ। ਉਹ ਮੈਨੂੰ ਝੂਠ ਨਹੀਂ ਬੋਲ ਸਕਦਾ। ਤਾਂ ਜੀਤੋ ਕਹਿੰਦੀ ਹੈ ਕਿ ਲੋਕਾਂ ਪਿੱਛੇ ਲੱਗ ਕੇ ਆਪਣੇ ਘਰ ਲੜਾਈ ਨਾ ਪਾਓ। ਲੋਕ ਨਹੀਂ ਚਾਹੁੰਦੇ ਕਿ ਆਪਾਂ ਤਰੱਕੀ ਕਰੀਏ। ਪੰਮਾ ਉਸਨੂੰ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਤੂੰ ਕਿਸੇ ਕੰਮ 'ਤੇ ਨਹੀਂ ਜਾਣਾ। ਪਰ ਜੀਤੋ ਕਹਿੰਦੀ ਹੈ ਕਿ ਮੈਂ ਤਾਂ ਕੰਮ 'ਤੇ ਜਾਵਾਂਗੀ। ਇਸ ਗੱਲ ਨੂੰ ਲੈ ਕੇ ਦੋਹਾਂ ਜੀਆਂ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ। ਹੁਣ ਪੰਮੇ ਅਤੇ ਜੀਤੋ ਦਾ ਮੁੰਡਾ 7 ਸਾਲ ਦਾ ਹੋ ਚੁੱਕਿਆ ਸੀ। ਉਹ ਵੀ ਆਪਣੇ ਮਾਂ-ਪਿਓ ਨੂੰ ਲੜਦਾ ਵੇਖਦਾ ਤਾਂ ਖਿਝ ਜਾਂਦਾ ਹੈ। ਪੰਮਾ ਜੀਤੋ ਨਾਲ ਲੜ ਕੇ ਕੰਮ 'ਤੇ ਚਲਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਜੀਤੋ ਤਿਆਰ ਹੋ ਜਾਂਦੀ ਹੈ ਅਤੇ ਆਪਣੇ ਮੁੰਡੇ ਨੂੰ ਵੀ ਤਿਆਰ ਕਰ ਲੈਂਦੀ ਹੈ। ਉਹ ਉਸਨੂੰ ਕਹਿੰਦੀ ਹੈ ਕਿ ਚੱਲ ਆਪਾਂ ਤੇਰੇ ਨਾਨਕੇ ਚੱਲਦੇ ਹਾਂ। ਆਪਣੇ ਮੁੰਡੇ ਦੀ ਬਾਂਹ ਫੜ ਕੇ ਉਹ ਸਟੇਸ਼ਨ 'ਤੇ ਪਹੁੰਚਦੀ ਹੈ। ਰੇਲਵੇ ਸਟੇਸ਼ਨ 'ਤੇ ਲਿਜਾ ਕੇ ਆਪਣੇ ਪੁੱਤ ਨੂੰ ਇੱਕ ਬੈਂਚ 'ਤੇ ਬਿਠਾ ਦਿੰਦੀ ਹੈ ਅਤੇ ਉਸਨੂੰ ਕਹਿੰਦੀ ਹੈ ਕਿ ਤੂੰ ਇੱਥੇ ਰੁਕ, ਮੈਂ ਤੇਰੇ ਲਈ ਕੁਝ ਖਾਣ ਪੀਣ ਲਈ ਲੈ ਕੇ ਆਉਂਦੀ ਹਾਂ। ਜੀਤੋ ਦਾ ਮੁੰਡਾ ਹਰਮਨ ਉੱਥੇ ਬੈਠਾ ਰਹਿੰਦਾ ਹੈ। ਕੁਝ ਸਮਾਂ ਆਪਣੀ ਮਾਂ ਦੀ ਉਡੀਕ ਕਰਦਾ ਹੈ, ਪਰ ਜਦੋਂ ਉਸਦੀ ਮਾਂ ਨਹੀਂ ਆਉਂਦੀ ਤਾਂ ਉਹ ਰੋਣ ਲੱਗ ਜਾਂਦਾ ਹੈ। ਉਦੋਂ ਇੱਕ ਆਦਮੀ ਲੰਘਿਆ ਜਾ ਰਿਹਾ ਸੀ। ਉਹ ਹਰਮਨ ਨੂੰ ਪੁੱਛਦਾ ਹੈ ਕਿ ਪੁੱਤਰ, ਤੁਸੀਂ ਰੋ ਕਿਉਂ ਰਹੇ ਹੋ ਤੇ ਤੁਹਾਡਾ ਨਾਮ ਕੀ ਹੈ? ਤਾਂ ਉਹ ਦੱਸਦਾ ਹੈ ਕਿ ਮੇਰਾ ਨਾਮ ਹਰਮਨ ਹੈ, ਮੇਰੀ ਮੰਮੀ ਮੈਨੂੰ ਇੱਥੇ ਛੱਡ ਕੇ ਗਈ ਹੈ। ਉਹ ਆਦਮੀ ਪੁੱਛਦਾ ਹੈ ਕਿ ਤੇਰਾ ਘਰ ਕਿੱਥੇ ਹੈ? ਉਹ ਕਹਿੰਦਾ, ਮੈਨੂੰ ਨਹੀਂ ਪਤਾ, ਅਸੀਂ ਤਾਂ ਟ੍ਰੇਨ ਚੜ੍ਹ ਕੇ ਬਹੁਤ ਦੂਰੋਂ ਆਏ ਹਾਂ।
ਇਸ ਲਈ ਮੈਨੂੰ ਆਪਣੇ ਘਰ ਦਾ ਨਹੀਂ ਪਤਾ। ਉਹ ਸਿਰਫ਼ ਆਪਣੇ ਪਾਪਾ ਦਾ ਨਾਮ ਪੰਮਾ ਦੱਸਦਾ ਹੈ ਅਤੇ ਉਹ ਆਦਮੀ ਸਮਝ ਜਾਂਦਾ ਹੈ, ਇਸ ਤਰ੍ਹਾਂ ਤਾਂ ਇਸ ਨੂੰ ਆਪਣਾ ਘਰ ਨਹੀਂ ਲੱਭਣਾ। ਉਹ ਆਦਮੀ ਹਰਮਨ ਨੂੰ ਆਪਣੇ ਨਾਲ ਲੈ ਜਾਂਦਾ ਹੈ ਅਤੇ ਘਰ ਜਾ ਕੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਦੇਖ, ਪਰਮਾਤਮਾ ਨੇ ਆਪਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ, ਕਿਉਂਕਿ ਉਸ ਆਦਮੀ ਤੇ ਉਸਦੀ ਪਤਨੀ ਦੇ ਕੋਈ ਬੱਚਾ ਨਹੀਂ ਹੁੰਦਾ। ਉਹ ਔਲਾਦ ਲਈ ਤਰਸ ਰਹੇ ਹੁੰਦੇ ਨੇ। ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਪਰਮਾਤਮਾ ਨੇ ਆਪਾਂ ਨੂੰ ਜੇ ਕੁਝ ਦੇਣਾ ਹੋਵੇ, ਉਹ ਕਿਸੇ ਨਾ ਕਿਸੇ ਰੂਪ ਵਿੱਚ ਦੇ ਹੀ ਦਿੰਦਾ ਹੈ। ਇਹ ਬੱਚਾ ਉੱਥੇ ਰੋ ਰਿਹਾ ਸੀ, ਇਸਦੀ ਮੰਮੀ ਇਸਨੂੰ ਸਟੇਸ਼ਨ 'ਤੇ ਇਕੱਲਾ ਛੱਡ ਗਈ ਹੈ। ਆਪਾਂ ਪੁਲਿਸ ਸਟੇਸ਼ਨ ਜਾ ਕੇ ਸਾਰਾ ਕੁਝ ਦੱਸ ਦਿੰਦੇ ਹਾਂ ਅਤੇ ਇਸ ਬੱਚੇ ਨੂੰ ਗੋਦ ਲੈ ਲੈਂਦੇ ਹਾਂ। ਉਹ ਔਰਤ ਵੀ ਖੁਸ਼ ਹੋ ਜਾਂਦੀ ਹੈ। ਦੋਨੋਂ ਪਤੀ-ਪਤਨੀ ਹਰਮਨ ਨੂੰ ਲੈ ਕੇ ਨੇੜਲੇ ਪੁਲਿਸ ਥਾਣੇ ਲੈ ਜਾਂਦੇ ਨੇ ਅਤੇ ਸਾਰੀ ਗੱਲ ਦੱਸ ਦਿੰਦੇ ਨੇ। ਪੁਲਿਸ ਵਾਲੇ ਬੱਚਾ ਪਹਿਲਾਂ ਅਨਾਥ ਆਸ਼ਰਮ ਦੇ ਹਵਾਲੇ ਕਰ ਦਿੰਦੇ ਨੇ। ਫਿਰ ਉੱਥੋਂ ਉਹ ਆਦਮੀ ਅਤੇ ਔਰਤ ਉਸ ਬੱਚੇ ਨੂੰ ਕਾਗਜ਼ੀ ਕਾਰਵਾਈ ਕਰਕੇ ਗੋਦ ਲੈ ਲੈਂਦੇ ਨੇ। ਹੁਣ ਹਰਮਨ ਨੂੰ ਮਾਂ-ਪਿਓ ਮਿਲ ਗਏ ਸਨ ਅਤੇ ਉਸਦੇ ਮਾਤਾ-ਪਿਤਾ ਨੂੰ ਇੱਕ ਬੱਚਾ। ਪਰ ਹਰਮਨ ਆਪਣੇ ਪੁਰਾਣੇ ਪਾਪਾ ਨੂੰ ਯਾਦ ਕਰਕੇ ਅਕਸਰ ਰੋਂਦਾ ਰਹਿੰਦਾ। ਉਹ ਜੋੜਾ ਹਰਮਨ ਨੂੰ ਬਹੁਤ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਭਾਵੇਂ ਕਿ ਹਰਮਨ ਬਹੁਤ ਜਲਦੀ ਆਪਣੇ ਮਾਤਾ-ਪਿਤਾ ਨੂੰ ਭੁੱਲ ਤਾਂ ਜਾਂਦਾ ਹੈ, ਪਰ ਦਿਲੋਂ ਨਹੀਂ ਭੁੱਲਦਾ। ਕਿਤੇ ਨਾ ਕਿਤੇ ਉਸਦੇ ਦਿਲ ਦੇ ਕੋਨੇ ਵਿੱਚ ਆਪਣੇ ਪਿਤਾ ਪ੍ਰਤੀ ਤਰਸ ਦੀ ਭਾਵਨਾ ਸੁਲਗਦੀ ਰਹਿੰਦੀ ਹੈ। ਉਹ ਆਪਣੇ ਨਵੇਂ ਪਾਪਾ ਨੂੰ ਦੱਸਦਾ ਹੈ ਕਿ ਮੈਂ ਆਪਣੇ ਪਾਪਾ ਨੂੰ ਮਿਲਣਾ ਚਾਹੁੰਦਾ ਹਾਂ ਅਤੇ ਉਸਦਾ ਨਵਾਂ ਪਿਤਾ ਕਹਿੰਦਾ ਹੈ ਕਿ ਇੱਕ ਨਾ ਇੱਕ ਦਿਨ ਤੂੰ ਆਪਣੇ ਪਿਓ ਨੂੰ ਜ਼ਰੂਰ ਮਿਲੇਂਗਾ, ਪਰ ਹੁਣ ਤੂੰ ਦਿਲ ਲਾ ਕੇ ਪੜ੍ਹਾਈ ਕਰ। ਜਦੋਂ ਤੂੰ ਵੱਡਾ ਅਫ਼ਸਰ ਬਣ ਗਿਆ ਤਾਂ ਵੱਡਾ ਹੋ ਕੇ ਆਪਣੇ ਪਾਪਾ ਨੂੰ ਲੱਭ ਲਈਂ। ਹਰਮਨ ਵੀ ਆਪਣੇ ਪਿਤਾ ਦੀ ਗੱਲ ਮੰਨ ਲੈਂਦਾ ਹੈ ਅਤੇ ਮਨ ਲਾ ਕੇ ਪੜ੍ਹਾਈ ਕਰਦਾ ਹੈ। ਹਰਮਨ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਹੁਸ਼ਿਆਰ ਹੁੰਦਾ ਹੈ। ਇਸੇ ਤਰ੍ਹਾਂ ਸਾਲ ਬੀਤ ਜਾਂਦੇ ਨੇ ਅਤੇ ਉਹ ਗ੍ਰੈਜੂਏਸ਼ਨ ਕਰ ਲੈਂਦਾ ਹੈ। ਉਹ ਪੜ੍ਹਾਈ ਵਿੱਚ ਇੰਨਾ ਹੁਸ਼ਿਆਰ ਹੁੰਦਾ ਹੈ ਕਿ ਪਹਿਲੇ ਦਰਜੇ ਵਿੱਚ ਪਾਸ ਹੁੰਦਾ ਹੈ। ਉਸ ਤੋਂ ਬਾਅਦ ਉਹ IPS ਦੀ ਤਿਆਰੀ ਕਰਦਾ ਹੈ। ਇੱਕ ਸਾਲ IPS ਦੀ ਤਿਆਰੀ ਕਰਕੇ ਉਹ IPS clear ਕਰ ਲੈਂਦਾ ਹੈ ਅਤੇ ਅਫ਼ਸਰ ਬਣ ਜਾਂਦਾ ਹੈ। ਹੁਣ ਹਰਮਨ ਆਪਣੇ ਦਿਲ ਦੇ ਕੋਨੇ ਵਿੱਚ ਦੱਬੇ ਹੋਏ ਆਪਣੇ ਪਾਪਾ ਨੂੰ ਲੱਭਣ ਦੇ ਅਹਿਸਾਸ ਨੂੰ ਦੁਬਾਰਾ ਜੀਵਿਤ ਕਰਦਾ ਹੈ। ਉਹ ਆਪਣੇ ਮੰਮੀ-ਪਾਪਾ ਨੂੰ ਕਹਿੰਦਾ ਹੈ ਕਿ ਮੈਂ ਆਪਣੇ ਪੰਮੇ ਪਾਪਾ ਨੂੰ ਜ਼ਰੂਰ ਲੱਭਾਂਗਾ। ਉਸਦੇ ਮਾਤਾ-ਪਿਤਾ ਕਹਿੰਦੇ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ। IPS ਵਾਲੀ ਨੌਕਰੀ ਜੁਆਇਨ ਕਰਨ ਤੋਂ ਬਾਅਦ ਹਰਮਨ ਆਪਣੀ ਜ਼ਿੰਦਗੀ ਵਿੱਚ ਵਿਅਸਤ ਹੋ ਜਾਂਦਾ ਹੈ। ਭਾਵੇਂ ਕਿ ਉਹ ਆਪਣੇ ਪਿਤਾ ਨੂੰ ਲੱਭਣਾ ਚਾਹੁੰਦਾ ਸੀ, ਪਰ ਉਹ ਆਪਣੀ ਜ਼ਿੰਮੇਵਾਰੀ ਤੋਂ ਵੀ ਭੱਜ ਨਹੀਂ ਸਕਦਾ ਸੀ।
ਇਸ ਲਈ ਉਹ ਆਪਣੀ ਡਿਊਟੀ ਪ੍ਰਤੀ ਇਮਾਨਦਾਰੀ ਦਿਖਾਉਂਦਾ ਹੈ ਅਤੇ ਦਿਨ ਰਾਤ ਆਪਣੇ ਕੰਮ ਵਿੱਚ ਖੁੱਭਿਆ ਰਹਿੰਦਾ ਹੈ। ਇੱਕ ਦਿਨ ਦਫ਼ਤਰ ਵਿੱਚ ਕਾਫ਼ੀ ਬਜ਼ੁਰਗ ਫਰਿਆਦ ਲੈ ਕੇ ਆਏ ਹੁੰਦੇ ਨੇ। ਹਰਮਨ ਇੱਕ ਇੱਕ ਕਰਕੇ ਬਜ਼ੁਰਗ ਨੂੰ ਅੰਦਰ ਬੁਲਾਉਂਦਾ ਹੈ ਅਤੇ ਉਹਨਾਂ ਤੋਂ ਫਰਿਆਦਾਂ ਸੁਣਦਾ ਹੈ। ਕੋਈ ਘਰ ਬਣਾਉਣ ਦੀ ਫਰਿਆਦ ਕਰ ਰਿਹਾ ਸੀ, ਕੋਈ ਆਪਣੇ ਬੱਚੇ ਤੋਂ ਦੁਖੀ ਸੀ, ਕੋਈ ਆਪਣੀ ਪਤਨੀ ਤੋਂ ਦੁਖੀ ਸੀ ਅਤੇ ਉਹ ਇਨਸਾਫ਼ ਦੀ ਮੰਗ ਕਰ ਰਹੇ ਸਨ, ਕਿਉਂਕਿ ਹਰਮਨ ਟੁੱਟਦੇ ਹੋਏ ਪਰਿਵਾਰਾਂ ਨੂੰ ਜੋੜਨ ਵਿੱਚ ਇੱਕ ਵੱਖਰੇ ਤਰ੍ਹਾਂ ਦੀ ਭੂਮਿਕਾ ਨਿਭਾ ਰਿਹਾ ਸੀ। ਹਰਮਨ ਬਹੁਤ ਵਧੀਆ ਇਨਸਾਨ ਸੀ। ਫਿਰ ਇੱਕ ਮੈਲੇ ਕੁਚੈਲੇ ਕੱਪੜਿਆਂ ਵਿੱਚ ਇੱਕ ਗਰੀਬ ਜਿਹਾ ਬੁੱਢਾ ਅੰਦਰ ਆਉਂਦਾ ਹੈ ਅਤੇ ਉਸ ਦੀਆਂ ਅੱਖਾਂ ਦੀ ਰੌਸ਼ਨੀ ਵੀ ਘੱਟ ਹੁੰਦੀ ਹੈ। ਉਹ ਹਰਮਨ ਦੇ ਪੈਰੀਂ ਹੱਥ ਲਾਉਣ ਲੱਗਦਾ ਹੈ, ਪਰ ਹਰਮਨ ਆਪਣੀ ਕੁਰਸੀ ਤੋਂ ਖੜ੍ਹਾ ਹੋ ਜਾਂਦਾ ਹੈ ਅਤੇ ਕਹਿੰਦਾ ਹੈ, "ਬਾਬਾ ਜੀ, ਮੇਰੇ ਪੈਰੀਂ ਹੱਥ ਨਾ ਲਾਓ, ਮੈਂ ਤੁਹਾਡੇ ਬੱਚਿਆਂ ਵਰਗਾ ਹਾਂ। ਮੈਨੂੰ ਇਹ ਦੱਸੋ ਕਿ ਇਹੋ ਜਿਹੀ ਹਾਲਤ ਵਿੱਚ ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਪੈ ਗਈ?" ਤਾਂ ਉਹ ਬਜ਼ੁਰਗ ਦੱਸਦਾ ਹੈ ਕਿ ਪੁੱਤਰ, ਬਹੁਤ ਸਾਲ ਪਹਿਲਾਂ ਮੇਰੀ ਪਤਨੀ ਮੈਨੂੰ ਛੱਡ ਕੇ ਚਲੀ ਗਈ ਅਤੇ ਮੇਰਾ ਇੱਕ ਬੱਚਾ ਵੀ ਸੀ, ਉਸਨੂੰ ਵੀ ਨਾਲ ਲੈ ਗਈ। ਮੈਂ ਉਹਨਾਂ ਦੋਨਾਂ ਨੂੰ ਬਹੁਤ ਲੱਭਿਆ, ਪਰ ਉਹ ਮੈਨੂੰ ਨਹੀਂ ਮਿਲੇ। ਹੁਣ ਮੈਂ ਤੇਰੇ ਕੋਲ ਬਸ ਇਹੀ ਫਰਿਆਦ ਲੈ ਕੇ ਆਇਆ ਹਾਂ ਕਿ ਮੇਰੇ ਕੋਲ ਖਾਣ ਲਈ ਰੋਟੀ ਵੀ ਨਹੀਂ ਹੁੰਦੀ। ਮੈਨੂੰ ਦੋ ਟਾਈਮ ਦੀ ਰੋਟੀ ਚਾਹੀਦੀ ਹੈ, ਕਿਉਂਕਿ ਹੁਣ ਮੈਂ ਕੁਝ ਕਮਾ ਨਹੀਂ ਸਕਦਾ। ਉਹ ਬਜ਼ੁਰਗ ਦੀ ਗੱਲ ਸੁਣ ਕੇ ਤੇ ਉਸਦੇ ਚਿਹਰੇ ਵੱਲ ਵੇਖ ਕੇ ਹਰਮਨ ਇੱਕਦਮ ਹੈਰਾਨ ਹੋ ਜਾਂਦਾ ਹੈ, ਕਿਉਂਕਿ ਇਹ ਆਦਮੀ ਕੋਈ ਹੋਰ ਨਹੀਂ, ਉਸਦਾ ਪਿਤਾ ਪੰਮਾ ਹੀ ਸੀ। ਹਰਮਨ ਉਸ ਬਜ਼ੁਰਗ ਨੂੰ ਘੁੱਟ ਕੇ ਗਲ ਨਾਲ ਲਾ ਲੈਂਦਾ ਹੈ ਅਤੇ ਉਹ ਬਜ਼ੁਰਗ ਥੋੜ੍ਹਾ ਪਿੱਛੇ ਹਟਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਉਸਦੇ ਕੱਪੜੇ ਮੈਲੇ ਕੁਚੈਲੇ ਸਨ ਤੇ ਹਰਮਨ ਉਸਨੂੰ ਕਹਿੰਦਾ ਹੈ ਕਿ ਪਾਪਾ, ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ, ਮੈਨੂੰ ਮਾਫ਼ ਕਰ ਦੇ, ਤੇਰਾ ਪੁੱਤ ਅੱਜ ਅਫ਼ਸਰ ਬਣ ਗਿਆ ਤੇ ਤੂੰ ਇਸ ਤਰ੍ਹਾਂ ਰੁਲਦਾ ਫਿਰਦਾ ਹੈ। ਉਹ ਆਪਣੀ ਮੰਮੀ ਦੇ ਛੱਡ ਕੇ ਜਾਣ ਵਾਲੀ ਸਾਰੀ ਕਹਾਣੀ ਆਪਣੇ ਪਾਪਾ ਨੂੰ ਦੱਸਦਾ ਹੈ ਤੇ ਉਸਦੇ ਪਾਪਾ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ ਹੈ। ਉਹ ਆਪਣੇ ਪੁੱਤਰ ਨੂੰ ਘੁੱਟ ਕੇ ਗਲ ਨਾਲ ਲਾ ਲੈਂਦਾ ਹੈ। ਫਿਰ ਹਰਮਨ ਉਸ ਬਜ਼ੁਰਗ ਨੂੰ ਗੱਡੀ ਵਿੱਚ ਬਿਠਾਉਂਦਾ ਹੈ ਅਤੇ ਉਸਦੇ ਘਰ ਵੱਲ ਚੱਲ ਪੈਂਦੇ ਨੇ। ਅੱਜ 26 ਸਾਲ ਬਾਅਦ ਹਰਮਨ ਆਪਣੇ ਪੁਰਾਣੇ ਘਰ ਆਇਆ ਸੀ। ਘਰ ਦੀ ਹਾਲਤ ਕਾਫ਼ੀ ਖਸਤਾ ਹੋ ਚੁੱਕੀ ਸੀ ਅਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਇਸ ਘਰ ਵਿੱਚ ਕੋਈ ਰਹਿੰਦਾ ਹੀ ਨਾ ਹੋਵੇ। ਕਿਤੇ ਵੀ ਕੋਈ ਸਫਾਈ ਨਹੀਂ ਸੀ। ਇਹ ਵੇਖ ਕੇ ਹਰਮਨ ਦੀਆਂ ਅੱਖਾਂ ਭਰ ਆਉਂਦੀਆਂ ਨੇ ਅਤੇ ਉਹ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਾਪਾ, ਇਹ ਘਰ ਜਿੱਥੇ ਮੇਰੇ ਬਚਪਨ ਬੀਤਿਆ, ਮੈਂ ਇਸ ਨੂੰ ਦੇਖਣਾ ਚਾਹੁੰਦਾ ਸੀ। ਉਹ ਕਹਿੰਦਾ ਹੈ ਕਿ ਤੁਸੀਂ ਮੇਰੇ ਨਾਲ ਸ਼ਹਿਰ ਹੀ ਰਹੋਗੇ। ਇਸ ਘਰ ਨੂੰ ਆਪਾਂ ਦੁਬਾਰਾ ਤੋਂ ਨਵਾਂ ਬਣਾਵਾਂਗੇ, ਬਿਲਕੁਲ ਉਸੇ ਤਰ੍ਹਾਂ ਦਾ ਜਿਵੇਂ ਪਹਿਲਾਂ ਬਣਿਆ ਹੋਇਆ ਸੀ। ਹਰਮਨ ਆਪਣੇ ਪਾਪਾ ਨੂੰ ਬਾਜ਼ਾਰ ਲੈ ਕੇ ਜਾਂਦਾ ਹੈ।
ਉਸ ਨੂੰ ਨਵੇਂ ਕੱਪੜੇ ਲੈ ਕੇ ਦਿੰਦਾ ਹੈ, ਫਿਰ ਆਪਣੇ ਘਰ ਲੈ ਜਾਂਦਾ ਹੈ। ਆਪਣੇ ਘਰ ਲਿਜਾ ਕੇ ਉਹ ਆਪਣੇ ਨਵੇਂ ਮੰਮੀ ਪਾਪਾ ਨੂੰ ਆਪਣੇ ਪਿਤਾ ਬਾਰੇ ਦੱਸਦਾ ਹੈ ਤੇ ਉਹਨਾਂ ਨਾਲ ਮਿਲਾਉਂਦਾ ਹੈ। ਉਹ ਦੋਨੋਂ ਬਹੁਤ ਖੁਸ਼ ਹੁੰਦੇ ਨੇ ਅਤੇ ਪੰਮਾ ਉਹਨਾਂ ਦਾ ਧੰਨਵਾਦ ਕਰਦਾ ਹੈ ਕਿ ਤੁਸੀਂ ਮੇਰੇ ਬੱਚੇ ਨੂੰ ਨਵੀਂ ਜ਼ਿੰਦਗੀ ਦਿੱਤੀ। ਜੇ ਮੇਰਾ ਬੱਚਾ ਮੇਰੇ ਨਾਲ ਰਹਿੰਦਾ ਤਾਂ ਮੇਰੇ ਲਈ ਇੰਨਾ ਕੁਝ ਨਾ ਕਰ ਸਕਦਾ। ਪਰ ਉਹ ਉਸਦਾ ਧੰਨਵਾਦ ਕਰਦੇ ਨੇ, ਤੁਹਾਡੇ ਬੱਚੇ ਕਰਕੇ ਅਸੀਂ ਅੱਜ ਔਲਾਦ ਵਾਲੇ ਹੋਏ ਹਾਂ, ਨਹੀਂ ਤਾਂ ਅਸੀਂ ਔਲਾਦ ਨੂੰ ਤਰਸਦੇ ਸੀ। ਜਿਹੜੇ ਹਰਮਨ ਨੂੰ ਇੱਕ ਦਿਨ ਉਸਦੀ ਮਾਂ ਸਟੇਸ਼ਨ ਤੇ ਛੱਡ ਗਈ ਸੀ। ਅੱਜ ਉਸਦੇ ਕੋਲ ਦੋ ਪਰਿਵਾਰ ਸੀ। ਹੁਣ ਹਰਮਨ ਦਾ ਪਿਤਾ ਆਪਣੇ ਪੁੱਤਰ ਕੋਲ ਰਹਿੰਦਾ ਹੈ, ਪਰ ਉਸਦਾ ਸ਼ਹਿਰ ਵਿੱਚ ਜੀਅ ਨਹੀਂ ਲੱਗਦਾ। ਉਹ ਆਪਣੇ ਪਿਤਾ ਨੂੰ ਪਿੰਡ ਵਾਲੇ ਮਕਾਨ ਵਿੱਚ ਛੱਡ ਦਿੰਦਾ ਹੈ ਅਤੇ ਮਕਾਨ ਨੂੰ ਨਵਾਂ ਬਣਵਾ ਲੈਂਦਾ ਹੈ, ਬਿਲਕੁਲ ਉਸੇ ਤਰ੍ਹਾਂ ਦਾ ਜਿਵੇਂ ਉਹ ਪਹਿਲਾਂ ਬਣਿਆ ਹੋਇਆ ਸੀ। ਉਸਦਾ ਪਿਤਾ ਪਿੰਡ ਵਿੱਚ ਰਹਿਣਾ ਚਾਹੁੰਦਾ ਸੀ, ਇਸ ਲਈ ਉਸਦੀ ਖੁਸ਼ੀ ਲਈ ਉਸਨੂੰ ਉੱਥੇ ਰਹਿਣ ਦਿੰਦਾ ਹੈ ਅਤੇ ਉਸਦੀ ਦੇਖਭਾਲ ਲਈ ਇੱਕ ਬੰਦਾ ਰੱਖ ਦਿੰਦਾ ਹੈ ਅਤੇ ਉਸਦੀਆਂ ਅੱਖਾਂ ਦਾ ਇਲਾਜ ਵੀ ਕਰਵਾ ਦਿੰਦਾ ਹੈ। ਪੰਮਾ ਹੁਣ ਵਧੀਆ ਦਿਸਣ ਲੱਗ ਪਿਆ ਸੀ ਅਤੇ ਉਸ ਘਰ ਬੜੇ ਆਰਾਮ ਨਾਲ ਰਹਿੰਦਾ ਸੀ। ਇੱਕ ਦਿਨ ਪੰਮਾ ਉਸਦੀ ਮਾਂ ਬਾਰੇ ਗੱਲ ਕਰਦਾ ਹੈ, ਪਰ ਹਰਮਨ ਕਹਿੰਦਾ ਹੈ ਕਿ ਮੈਂ ਆਪਣੀ ਮਾਂ ਨੂੰ ਕਿਤੇ ਨਹੀਂ ਲੱਭਣ ਦੀ ਕੋਸ਼ਿਸ਼ ਕੀਤੀ। ਤੁਸੀਂ ਉਸ ਔਰਤ ਦਾ ਮੇਰੇ ਕੋਲ ਨਾਮ ਨਾ ਲਵੋ, ਕਿਉਂਕਿ ਹਰਮਨ ਨੂੰ ਆਪਣੀ ਮਾਂ ਨਾਲ ਨਫ਼ਰਤ ਹੋ ਚੁੱਕੀ ਸੀ। ਕੁਝ ਟਾਈਮ ਬਾਅਦ ਹਰਮਨ ਆਪਣੇ ਹੀ ਮਹਿਕਮੇ ਦੀ ਇੱਕ ਵੱਡੀ ਅਫਸਰ ਕੁੜੀ ਨਾਲ ਵਿਆਹ ਕਰਵਾ ਲੈਂਦਾ ਹੈ। ਉਸਦੇ ਮਾਤਾ-ਪਿਤਾ ਧੂਮ-ਧਾਮ ਨਾਲ ਹਰਮਨ ਦਾ ਵਿਆਹ ਕਰਦੇ ਨੇ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਰਹਿੰਦਾ ਹੈ ਅਤੇ ਉਹ ਦੋਨਾਂ ਪਰਿਵਾਰਾਂ ਨੂੰ ਵੀ ਖੁਸ਼ ਰੱਖਦਾ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।